ਦੋਸਤੋ, ਸੁਨੀਲ ਜਾਖੜ ਨੇ ਅੱਜ ਡੱਲੇਵਾਲ ਬਾਰੇ ਬਹੁਤ ਵੱਡੀਆਂ ਗੱਲਾਂ ਕਹੀਆਂ ਅਤੇ ਅੱਗੋਂ ਕਿਸਾਨਾਂ ਦੇ ਕਰਾਰੇ ਜਵਾਬ ਆਏ। ਆਜ਼ਾਦ ਜੀ, ਇਹ ਕੀ ਮਸਲਾ ਹੈ?
ਦੇਖੋ, ਅੱਜ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਕਿਸਾਨ ਅੰਦੋਲਨ ਬਾਰੇ ਤੇ ਡੱਲੇਵਾਲ ਬਾਰੇ ਬਹੁਤ ਵੱਡੀਆਂ ਤੇ ਹੈਰਾਨੀਜਨਕ ਗੱਲਾਂ ਕਹੀਆਂ ਨੇ ਤੇ ਅੱਗੋਂ ਫਿਰ ਕਰਾਰੇ ਜਵਾਬ ਕਿਸਾਨ ਆਗੂਆਂ ਦੇ ਵੀ ਆਏ ਨੇ। ਆਪਾਂ ਦੋਨਾਂ ਤੇ ਗੱਲ ਕਰਾਂਗੇ। ਔਰ ਤੀਜਾ ਅੱਜ ਵਾਪਰਿਆ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਪੂਰੇ ਦੇਸ਼ 'ਚ ਅੱਜ ਵੱਡਾ ਪ੍ਰਦਰਸ਼ਨ ਕੀਤਾ ਔਰ ਇੱਕ ਤਰ੍ਹਾਂ ਨਾਲ ਭਾਜੜਾਂ ਪੈ ਗਈਆਂ ਨੇ ਸਰਕਾਰ ਨੂੰ, ਕਿਉਂਕਿ ਪ੍ਰਦਰਸ਼ਨ ਬੜੇ ਲਾਮਿਸਾਲ ਹੋਏ ਨੇ। ਪੂਰੀ ਜਾਣਕਾਰੀ ਸਾਂਝੀ ਕਰਦੇ ਆ ਭੈਣਾਂ ਭਰਾਵਾਂ ਨੂੰ। ਇੱਕ ਤਾਂ ਆਪਾਂ ਕਹਿ ਲਈਏ ਕਿ ਆਪਣਾ ਕਮੈਂਟ ਲਿਖਿਓ ਤੇ ਜੇ ਗੱਲ ਠੀਕ ਲੱਗੇ ਤਾਂ ਸ਼ੇਅਰ ਕਰੀ ਜਾਇਓ। ਪਹਿਲਾਂ ਤਾਂ ਵੀ ਅੱਜ ਭਾਜਪਾ ਦਾ ਪ੍ਰਧਾਨ ਸੁਨੀਲ ਜਾਖੜ ਸਾਹਿਬ ਸਾਹਮਣੇ ਆਇਆ ਔਰ ਉਹਨਾਂ ਨੇ ਬੜੇ ਇੱਕ ਸਕੀਮਬੱਧ ਤਰੀਕੇ ਨਾਲ, ਇੱਕ ਬੜੀ ਯੋਜਨਾਬੱਧ ਤੈਅਸ਼ੁਦਾ ਤਰੀਕੇ ਦੇ ਨਾਲ, ਇੱਕ ਤਰ੍ਹਾਂ ਨਾਲ ਬੜਾ ਬੜਾ ਇੱਕ ਹਮਲਾ ਕਹਿ ਸਕਦੇ ਆ ਕਿਸਾਨ ਅੰਦੋਲਨ ਦੇ ਉੱਪਰ ਕੀਤਾ।
ਹਾਂਜੀ,
ਭਾਵੇਂ ਸੁਨੀਲ ਜਾਖੜ ਨੇ ਗੱਲਾਂ ਕਰਨ ਦਾ ਤਰੀਕਾ ਤਾਂ ਇੰਜ ਵਰਤਿਆ ਜਿਵੇਂ ਉਹਨਾਂ ਨੂੰ ਕਿਸਾਨਾਂ ਦੀ ਬੜੀ ਫਿਕਰ ਹੈ, ਜਿਵੇਂ ਉਹਨਾਂ ਨੂੰ ਹਮਦਰਦੀ ਬੜੀ ਹੈ, ਪਰ ਅਸਲ 'ਚ ਕੀ ਸੀ? ਪੰਜ ਛੇ ਗੱਲਾਂ ਸੁਨੀਲ ਜਾਖੜ ਨੇ ਅੱਜ ਆਖੀਆਂ ਨੇ, ਜਿਨ੍ਹਾਂ 'ਚ ਪਹਿਲੀ ਗੱਲ ਤਾਂ ਸੁਨੀਲ ਜਾਖੜ ਨੇ ਇਹ ਕਹੀ, ਭਾਜਪਾ ਪ੍ਰਧਾਨ ਨੇ, ਉਹ ਕਹਿੰਦਾ ਵੀ ਮੈਨੂੰ ਜਿਹੜੀ ਚਿੰਤਾ ਬੜੀ ਹੈ, ਮੈਨੂੰ ਫਿਕਰ ਬੜਾ ਡੱਲੇਵਾਲ ਦਾ। ਦੂਜੀ ਉਹਨਾਂ ਨੇ ਗੱਲ ਆਖੀ, ਕਹਿੰਦਾ ਮੈਨੂੰ ਹੀ ਨਹੀਂ, ਸੁਪਰੀਮ ਕੋਰਟ ਨੂੰ, ਭਾਰਤ ਦੀ ਸਭ ਤੋਂ ਵੱਡੀ ਅਦਾਲਤ ਨੂੰ ਵੀ ਬਹੁਤ ਫਿਕਰ ਹੈ। ਤੀਜੀ ਗੱਲ ਸੁਨੀਲ ਜਾਖੜ ਨੇ ਇਹ ਆਖੀ, ਕਹਿੰਦਾ ਜਿੰਨੇ ਵੀ ਸਿਆਸੀ ਲੀਡਰ ਡੱਲੇਵਾਲ ਦਾ ਪਤਾ ਲੈਣ ਜਾ ਰਹੇ ਨੇ, ਉਹ ਸਭ ਡਰਾਮੇਬਾਜ਼ੀ ਕਰ ਰਹੇ ਨੇ, ਸਿਆਸਤ ਕਰ ਰਹੇ ਨੇ। ਚੌਥੀ ਗੱਲ ਸੁਨੀਲ ਜਾਖੜ ਨੇ ਇਹ ਆਖੀ, ਉਹ ਕਹਿੰਦਾ ਵੀ ਇਹ ਜਿਨ੍ਹਾਂ ਨੇ ਡੱਲੇਵਾਲ ਨੂੰ ਮਰਨ ਵਰਤ ਤੇ ਬਿਠਾਇਆ ਹੋਇਆ ਨਾ, ਇੱਕ ਤਰ੍ਹਾਂ ਨਾਲ ਸਿੱਧਾ ਨਿਸ਼ਾਨਾ ਕਿਸਾਨ ਆਗੂਆਂ ਤੇ ਲਾਇਆ। ਕਹਿੰਦਾ ਇਹਨਾਂ ਨੇ ਡੱਲੇਵਾਲ ਸਾਹਿਬ ਨੂੰ ਖਤਮ ਕਰਾ ਦੇਣਾ ਤੇ ਫੇਰ ਕਹਿੰਦਾ ਡੱਲੇਵਾਲ ਦੇ ਪਿੰਡ 'ਚ ਇੱਕ ਮਾੜਾ ਮੋਟਾ ਜਿਹਾ ਬੁੱਤ ਲਾ ਦੇਣਗੇ, ਹੋਰ ਡੱਲੇਵਾਲ ਸਾਹਿਬ ਦਾ ਇਹਨਾਂ ਨੇ ਕੱਖ ਨਹੀਂ ਕਰਨਾ। ਹੁਣ ਆਪਾਂ ਇਹਦੇ ਸਾਰੇ ਤੇ ਗੱਲ ਕਰਦੇ ਆਂ। ਵੇਖੋ ਤੁਸੀਂ, ਡੱਲੇਵਾਲ ਸਾਹਿਬ ਨੂੰ ਜਵਾਬ ਦਿੱਤਾ ਕਿਸਾਨਾਂ ਨੇ, ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਵੀ ਜਵਾਬ ਦਿੱਤਾ, ਬਲਦੇਵ ਸਿੰਘ ਸਰਸਾ ਨੇ ਵੀ ਜਵਾਬ ਦਿੱਤਾ, ਬਲਦੇਵ ਸਿੰਘ ਜੀਰਾ ਨੇ ਵੀ ਜਵਾਬ ਦਿੱਤਾ, ਕਾਕਾ ਸਿੰਘ ਕੋਟੜਾ ਨੇ ਵੀ ਜਵਾਬ ਦਿੱਤਾ। ਉਹਨਾਂ ਸਾਰਿਆਂ ਦਾ ਜੋ ਜਵਾਬ ਹੈ ਉਹ ਇਹ ਆ ਮਿੱਤਰੋ, ਉਹ ਕਹਿੰਦੇ ਵੀ ਸੁਨੀਲ ਜਾਖੜ ਸਾਹਿਬ, ਆਹ ਡਰਾਮੇਬਾਜ਼ੀ ਨਾ ਕਰੋ, ਸਿੱਧੀ ਸਿੱਧੀ ਤੁਸੀਂ ਸਿਆਸਤ ਘੋਟ ਰਹੇ ਹੋ, ਕਹਿ ਤੇ ਇਹ ਰਹੇ ਹੋ ਬਈ ਜਿਹੜੀਆਂ ਦੂਜੀਆਂ ਪਾਰਟੀਆਂ ਦੇ ਆਗੂ ਡੱਲੇਵਾਲ ਦਾ ਪਤਾ ਲੈਣ ਜਾਂਦੇ ਨੇ ਵੀ ਉਹ ਸਿਆਸਤ ਕਰ ਰਹੇ ਨੇ, ਤੇ ਕਿਸਾਨ ਆਗੂ ਕਹਿੰਦੇ ਤੁਸੀਂ ਕੀ ਕਰ ਰਹੇ ਹੋ, ਤੁਸੀਂ ਵੀ ਸਿਆਸਤ ਹੀ ਕਰ ਰਹੇ ਹੋ। ਉਹ ਕਿਸਾਨ ਆਗੂ ਕਹਿੰਦੇ ਵੀ ਜੇਕਰ ਤੈਨੂੰ ਡੱਲੇਵਾਲ ਦੀ ਸਿਹਤ ਦਾ ਇੰਨਾ ਫਿਕਰ ਹੈ ਸੁਨੀਲ ਜਾਖੜ ਸਾਹਿਬ, ਤਾਂ ਫਿਰ ਪੰਜਾਬ ਦੀ ਸਾਰੇ ਭਾਜਪਾ ਦੇ ਆਗੂਆਂ ਨੂੰ ਲੈ ਕੇ ਤੇ ਤੂੰ ਮੋਦੀ ਸਾਹਿਬ ਕੋਲੇ ਕਿਉਂ ਨਹੀਂ ਜਾਂਦਾ? ਸਰਵਣ ਪੰਧੇਰ ਕਹਿੰਦਾ ਆਪਣੇ ਮੋਦੀ ਸਾਹਿਬ ਦੀ ਜਿੱਦ ਛੜਾ ਜਿੱਦ, ਆਪਣੇ ਅਮਿਤ ਸ਼ਾਹ ਜੀ ਦੀ ਜਿੱਦ ਛੜਾ ਜਿੱਦ। ਉਹ ਜਿੱਦ ਕਰਕੇ ਬੈਠੇ ਨੇ ਵੀ ਅਸੀਂ ਨਾ ਕਿਸਾਨਾਂ ਦੀ ਸੁਣਨੀ, ਨਾ ਵੇਖਣੀ ਤੇ ਨਾ ਮੰਨਣੀ, ਤੇ ਉਹ ਕਹਿੰਦੇ ਜਿੱਦ ਛੜਾ ਜਾ ਕੇ। ਦੂਜੀ ਗੱਲ ਉਹ ਕਹਿੰਦੇ ਵੀ ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਫੇਰੋ, ਫਿਰ ਸਾਨੂੰ ਮੱਤਾਂ ਦੇ ਲਿਓ। ਕੁਝ ਕਿਸਾਨ ਆਗੂਆਂ ਨੇ ਤਾਂ ਸਿੱਧਾ ਹੀ ਹਮਲਾ ਕੀਤਾ ਸੁਨੀਲ ਜਾਖੜ ਤੇ। ਉਹ ਕਹਿੰਦੇ ਵੀ ਸੁਨੀਲ ਜਾਖੜ, ਪਹਿਲਾਂ ਤੂੰ ਕਾਂਗਰਸ ਦੀਆਂ ਸਿਫਤਾਂ ਕਰਦਾ ਸੀ ਤੇ ਬੀਜੇਪੀ ਨੂੰ ਛੱਤੀ ਸੌ ਗੱਲਾਂ ਕਰਦਾ ਸੀ, ਤੇ ਆ ਪਿੱਛੇ ਜਾਂ ਤੂੰ ਸਿਆਸਤ ਦੀ ਖਾਤਰ ਕਾਂਗਰਸ ਛੱਡ ਕੇ ਤੇ ਬੀਜੇਪੀ ਚਲਿਆ ਗਿਆ ਹੈ, ਤੇ ਹੁਣ ਤੂੰ ਬੀਜੇਪੀ ਦੀਆਂ ਤਾਰੀਫਾਂ ਤੇ ਕਾਂਗਰਸ ਦੀ ਬਦਖੋਈ ਕਰਨ ਲੱਗ ਪਿਆ ਹੈ। ਤੁਹਾਡੀ ਜ਼ੁਬਾਨ, ਤੁਹਾਡਾ ਸਟੈਂਡ ਕਿੱਥੇ ਹੈ? ਅਗਲੀ ਗੱਲ ਉਹ ਕਹਿੰਦੇ ਵੀ ਜਿਹੜੀ ਗੱਲ ਸੁਨੀਲ ਜਾਖੜ ਨੇ ਇਹ ਆਖੀ ਹੈ ਵੀ ਕੁਝ ਕਿਸਾਨ ਆਗੂ ਤੈਨੂੰ ਖਤਮ ਕਰਾਉਣਾ ਚਾਹੁੰਦੇ ਆ ਡੱਲੇਵਾਲ, ਉਹ ਕਹਿੰਦੇ ਖਤਮ ਬੀਜੇਪੀ ਕਰਾਉਣਾ ਚਾਹੁੰਦੀ ਹੈ। ਉਹ ਕਹਿੰਦੇ ਅਸੀਂ ਮੰਗ ਕੀ ਰਹੇ ਹਾਂ? ਕਿਸਾਨ ਕਹਿੰਦੇ ਅਸੀਂ ਸਿਰਫ ਖਰੀਦ ਦੀ ਗਰੰਟੀ ਮੰਗ ਰਹੇ ਹਾਂ ਫਸਲਾਂ ਦੀ, ਤੇ ਜੇ ਤੁਹਾਡੀ ਨੀਅਤ 'ਚ ਖੋਟ ਨਹੀਂ, ਜੇ ਤੁਸੀਂ ਕਿਸਾਨਾਂ ਦੀਆਂ ਫਸਲਾਂ ਖਰੀਦਣੀਆਂ ਹਨ ਤਾਂ ਫਿਰ ਸਾਨੂੰ ਗਰੰਟੀ ਦੇਣ 'ਚ ਤੁਹਾਨੂੰ ਭਲਾ ਕੀ ਤਕਲੀਫ ਹੈ? ਖਰੀਦਣ ਦੀ ਗਰੰਟੀ ਦੇ ਦਿਓ, ਗਰੰਟੀ ਕਾਨੂੰਨ ਬਣਾ ਦਿਓ। ਤੇ ਨਾਲੇ ਉਹ ਕਹਿੰਦੇ ਵੀ ਜਿਹੜੀ ਗੱਲ ਸੁਨੀਲ ਜਾਖੜ ਤੂੰ ਇਹ ਕਹਿ ਰਿਹਾ ਵੀ ਦੂਜੀਆਂ ਪਾਰਟੀਆਂ ਦੇ ਆਗੂ ਇੱਥੇ ਡਰਾਮੇਬਾਜ਼ੀ ਕਰਨ ਆਉਂਦੇ ਨੇ, ਜਿਹੜੇ ਹਾਲ ਚਾਲ ਜਾਣਨ ਆਉਂਦੇ ਨੇ, ਕਿਸਾਨ ਆਗੂ ਕਹਿੰਦੇ ਸਾਨੂੰ ਪਤਾ ਹੈ ਸਭ ਸਿਆਸਤ ਹੈ, ਸਭ ਡਰਾਮੇਬਾਜ਼ੀ ਹੈ, ਪਰ ਜਿਹੜਾ ਕੁਝ ਤੁਸੀਂ ਕਰ ਰਹੇ ਹੋ ਉਹ ਕੀ ਹੈ? ਉਹ ਵੀ ਡਰਾਮੇਬਾਜ਼ੀ ਹੈ। ਸੁਨੀਲ ਜਾਖੜ ਨੇ ਇੱਕ ਹੋਰ ਗੱਲ ਕਹੀ, ਕਹਿੰਦਾ ਵੇਖੋ ਸਾਡੇ ਨਾਲ ਦੇ ਗੁਆਂਢੀ ਸੂਬੇ ਹਰਿਆਣੇ ਦੇ ਵਿੱਚ ਚੌਵੀ ਫਸਲਾਂ ਤੇ ਐਮਐਸਪੀ ਦੀ ਗਰੰਟੀ ਦੇਤੀ ਹੈ ਭਾਜਪਾ ਦੀ ਸਰਕਾਰ ਨੇ। ਤਾਂ ਕਿਸਾਨ ਕਹਿੰਦੇ ਨੇ ਵੀ ਜੇ ਤੁਸੀਂ ਇੰਨੇ ਹੀ ਚੰਗੇ ਹੋ, ਇੰਨੇ ਹੀ ਪਰਉਪਕਾਰੀ ਹੋ, ਹਰਿਆਣੇ 'ਚ ਤੁਹਾਡੀ ਸਰਕਾਰ ਨੇ ਗਰੰਟੀ ਦੇਤੀ ਹੈ, ਤਾਂ ਫਿਰ ਪੰਜਾਬ 'ਚ ਕੇਂਦਰ ਸਰਕਾਰ ਨੂੰ ਦੇਣ 'ਚ ਕੀ ਹਰਜ ਹੈ? ਉਹ ਕਿਸਾਨ ਕਿਹੜਾ ਯਾਰ ਤੁਹਾਡੇ ਪ੍ਰਧਾਨ ਮੰਤਰੀ ਦੇ ਅਹੁਦੇ ਮੰਗਦੇ ਨੇ, ਤੁਹਾਡੀਆਂ ਜਗੀਰਾਂ ਮੰਗਦੇ ਨੇ? ਉਹ ਆਪਦੀ ਪੈਦਾ ਕੀਤੀ ਫਸਲ ਨੂੰ ਖਰੀਦਣ ਦੀ ਗਰੰਟੀ ਮੰਗਦੇ ਨੇ, ਉਹ ਦੇ ਦਿਓ। ਹੁਣ ਤੁਸੀਂ ਦੇਖੋ ਇੱਥੇ ਸੁਨੀਲ ਜਾਖੜ ਸਾਹਿਬ ਨਹੀਂ ਜਵਾਬ ਦੇ ਸਕਣਗੇ, ਕਿਉਂਕਿ ਜਾਖੜ ਸਾਹਿਬ ਨੂੰ ਵੀ ਪਤਾ ਵੀ ਕਰ ਦੂਜੀਆਂ ਪਾਰਟੀਆਂ ਵਾਲੇ ਵੀ ਸਿਆਸਤ ਰਹੇ ਨੇ, ਕਰ ਜਾਖੜ ਸਾਹਿਬ ਵੀ ਵੋਟ ਸਿਆਸਤ ਰਹੇ ਨੇ, ਵੋਟ ਸਿਆਸਤ ਲਈ ਇਹ ਸਾਰਾ ਕੁਝ ਕਰ ਰਹੇ ਨੇ। ਆਪਦੀਆਂ ਕੁਰਸੀਆਂ, ਆਪਦੇ ਅਹੁਦੇ ਤੇ ਆਪਦੀ ਸਿਆਸਤ ਤੋਂ ਬਿਨਾਂ ਇਹਨਾਂ ਦੇ ਅੱਗੇ ਕੋਈ ਵੀ ਲਕਸ਼ ਨਹੀਂ। ਸਾਰੇ ਨੇਤਾਵਾਂ ਨੇ ਅੱਜ ਤੱਕ ਲੋਕ ਸੇਵਾ ਦੇ ਨਾਂ ਤੇ ਸਿਆਸਤ ਕੀਤੀ ਹੈ। ਜਰਾ ਕੁ ਅਹੁਦੇ ਨਾ ਮਿਲਣ ਤੇ ਕੁਰਸੀਆਂ ਨਾ ਮਿਲਣ ਤੇ ਇਹਨਾਂ ਦੀ ਲੋਕ ਸੇਵਾ ਉਸ ਪਾਰਟੀ 'ਚ ਸਮਾਪਤ ਹੋ ਜਾਂਦੀ ਹੈ, ਜਿੱਧਰੋਂ ਕੁਰਸੀ ਨਾ ਮਿਲੇ, ਜਿੱਧਰੋਂ ਅਹੁਦਾ ਨਾ ਮਿਲੇ। ਠੀਕ ਹੈ, ਜੇਕਰ ਭਲਾ ਇਹਨਾਂ ਸਿਆਸਤਦਾਨਾਂ ਨੇ ਸੇਵਾ ਕਰਨੀ ਹੋਵੇ ਤੇ ਪ੍ਰਦੀਪ, ਸੇਵਾ ਤਾਂ ਫਿਰ ਬਹੁਤ ਸੇਵਾਦਾਰ ਵੱਡੇ ਵੱਡੇ ਹੋਏ ਨੇ। ਭਾਈ ਕਨ੍ਹਈਆ ਜੀ ਹੋਰਾਂ ਜਿੱਡੀ ਸੇਵਾ ਕਿਹਨੇ ਕਰਨੀ ਹੈ? ਉਹਨਾਂ ਨੇ ਕਿਹੜਾ ਰਾਜਨੇਤਾ ਬਣ ਕੇ, ਸਿਆਸੀ ਲੀਡਰ ਬਣ ਕੇ ਕੀਤੀ ਸੀ? ਇੱਥੇ ਭਗਤ ਪੂਰਨ ਵਰਗਿਆਂ ਨੇ ਸੇਵਾ ਕੀਤੀ ਹੈ ਲੋਕਾਂ ਦੀ, ਉਹਨਾਂ ਨੇ ਕਿਹੜਾ ਰਾਜਨੇਤਾ ਬਣ ਕੇ ਤੇ ਅਹੁਦੇ ਲੈ ਕੇ ਕੀਤੀ ਸੀ ਸਿਆਸਤ 'ਚ? ਸੋ ਸੇਵਾ ਦੇ ਨਾਂ ਤੇ ਮੇਵਾ ਖਾਣਾ ਚਾਹੁੰਦੇ ਹੁੰਦੇ ਨੇ ਵੱਡੀ ਗਿਣਤੀ ਹੈ ਜਿਹੜੇ ਸਿਆਸੀ ਰਾਜਨੇਤਾ ਨੇ। ਇਹੀ ਗੱਲਾਂ ਅੱਜ ਕਿਸਾਨ ਨੇਤਾਵਾਂ ਨੇ ਕਹੀਆਂ ਨੇ। ਦੂਜੇ ਪਾਸੇ ਪ੍ਰਦੀਪ, ਅੱਜ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ ਪੂਰੇ ਦੇਸ਼ ਦੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ ਵੱਡੇ ਪ੍ਰਦਰਸ਼ਨ ਕੀਤੇ ਨੇ। ਸੱਚਮੁੱਚ ਤਰੇਲੀਆਂ ਲਿਆਉਣ ਵਾਲੇ ਪ੍ਰਦਰਸ਼ਨ ਸੀ, ਵੱਡੀ ਪੱਧਰ ਤੇ ਪ੍ਰਦਰਸ਼ਨ ਹੋਏ ਨੇ ਪੂਰੇ ਦੇਸ਼ 'ਚ। ਇੱਕ ਤਰ੍ਹਾਂ ਨਾਲ ਸਰਕਾਰ ਦੇ ਅੰਦਰ ਵੀ ਹਿੱਲ-ਜੁਲ ਹੋਈ, ਅੱਜ ਭਾਜੜ ਜੀ ਪਈ ਹੈ, ਕਿਉਂਕਿ ਪੂਰੇ ਦੇਸ਼ 'ਚ ਪ੍ਰਦਰਸ਼ਨ ਹੋਏ ਨੇ।